ਆ ਬੈਠੇ ਬਾਦੂ ਬੰਦੀ ਕੋਲ ਹਾਂਜੀ ਸਾਰਾ ਕਾਰ ਪਲਟੀ ਗਈ ਹੈ ਜੀ ਹਾਂ ਜੀ ਜੈ ਸਿੰਘ ਜੀ ਅੱਜ ਆਪਾਂ ਇੱਥੇ ਸਾਨੂੰ ਇਨਫਾਰਮੇਸ਼ਨ ਮਿਲੀ ਆ ਵੀ ਆ ਜਿਹੜਾ ਹੈਗਾ ਰੈਜੀਡੈਂਸੀ ਹੋਟਲ ਦੇ ਲੱਗ ਜਿਹੜੀ ਇੱਕ ਕਾਰ ਪਲਟੀ ਆ ਇਹਦਾ ਨੰਬਰ ਹੈਗਾ ਪੀਵੀਜੀ 27ਸੀਡੀ 527 ਇਹ ਡਾਕਟਰ ਸਾਹਿਬ ਹੈਗੇ ਆ ਐਲਡੀ ਆਪਣੇ ਅਚਾਨਕ ਰੋਡ ਦੇ ਉੱਤੇ ਆਪਣੇ ਘਰ ਨੂੰ ਜਾ ਰਹੇ ਸੀਗੇ ਤੇ ਕੁੱਤਾ ਆਨ ਕਰਕੇ ਇਹਨਾਂ ਨੇ ਜਦੋਂ ਬ੍ਰੇਕ ਲਾਈ ਆ ਇਹ ਕਾਰ ਅਨਵੈਲਿਊ ਸੂਨ ਕਰਕੇ ਜਿਹੜੀ ਕਾਰ ਆ ਉਹ ਪਲਟ ਗਈ ਆ ਬਾਕੀ ਉਹ ਬਿਲਕੁਲ ਉਹਨਾਂ ਨੂੰ ਸੁਰੱਖਿਅਤ ਠੀਕ ਕੱਢ ਲਿਆ ਗਿਆ ਤੇ ਕਿਸੇ ਤੇ ਕੋਈ ਕਾਰਵਾਈ ਨਹੀਂ ਕਰਨੀ ਚਾਹੁੰਦੇ جاهز